ਪੰਜਾਬ ਦੀ ਸਿਆਸਤ ਨਾਲ ਜੁੜਿਆ, ਕਾਰਵਾਈ ਨਾਲ ਜੁੜਿਆ, ਜਿਨ੍ਹਾਂ ਦੇ ਨਾਲ ਦਾਗੀ ਸ਼ਬਦ ਲਾਇਆ ਗਿਆ ਜਾਂ ਮਾਨ ਸਰਕਾਰ ਦੇ ਅੰਦਰ ਉਹਨਾਂ ਨੂੰ ਇਸ ਨਜ਼ਰ ਨਾਲ ਵੇਖਿਆ ਗਿਆ ਕਿ ਇਹ ਤਾਂ ਭ੍ਰਿਸ਼ਟਾਚਾਰੀ ਨੇ, ਉਹ ਸਾਬਕਾ ਕਾਂਗਰਸੀ ਮੰਤਰੀਆਂ ਦੀ ਸੂਚੀ ਕਾਫੀ ਲੰਮੀ ਹੋ ਗਈ ਸੀ ਪਹਿਲਾਂ। ਹੁਣ ਇੱਕ ਮਨਜ਼ੂਰੀ ਲਈ ਜਾ ਰਹੀ ਹੈ ਕਿ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ, ਅਦਾਲਤ ਤੱਕ ਪਹੁੰਚ ਕੀਤੀ ਜਾਵੇ। ਉਹ ਮਨਜ਼ੂਰੀ ਹੁਣ ਕਿਸ ਕਿਸ ਦੇ ਲਈ ਮਿਲਦੀ ਹੈ, ਕਿਸ ਲਈ ਨਹੀਂ, ਤਾਂ ਗੱਲ ਕਿੱਥੇ ਜਾ ਕੇ ਖੜੀ ਹੈ? ਹੁਣ ਮਾਨ ਸਰਕਾਰ ਦਾ ਇਰਾਦਾ ਕੀ ਲੱਗਦਾ ਉਸ ਮਾਮਲੇ ਦੇ ਵਿੱਚ, ਖਾਸ ਕਰਕੇ ਭ੍ਰਿਸ਼ਟਾਚਾਰ ਦੀ ਉਸ ਲੜਾਈ ਦੇ ਵਿੱਚ?
ਦੇਖੋ, ਮਾਨ ਸਰਕਾਰ ਦਾ ਜਿਹੜਾ, ਪੰਜਾਬ ਸਰਕਾਰ ਦਾ ਜਿਹੜਾ ਇਰਾਦਾ ਵਾ, ਉਹਦੇ 'ਚ ਤੇ ਦੋ ਕਾਨੂੰਨ ਹੋ ਗਏ ਨੇ। ਕਾਂਗਰਸੀਆਂ ਵਾਸਤੇ ਵੱਖਰਾ ਕਾਨੂੰਨ, aam aadmi party ਦੇ ਐਮਐਲਏ ਤੇ ਮੰਤਰੀ ਅਤੇ ਪੰਜਾਬ ਦੇ ਅਫਸਰਾਂ ਵਾਸਤੇ ਵੱਖਰਾ ਕਾਨੂੰਨ। ਆਪਾਂ ਕਹਿੰਦੇ ਕਿ ਮਾਨ ਸਰਕਾਰ ਨੇ ਭ੍ਰਿਸ਼ਟਾਚਾਰ ਦੇ ਵਿੱਚ ਅੱਛਾ ਕੰਮ ਕੀਤਾ ਹੈਗਾ, ਪਰ ਫਿਰ ਕਾਨੂੰਨ ਦੋ ਨਹੀਂ ਹੋਣੇ ਚਾਹੀਦੇ, ਸਰਕਾਰ ਦੇ ਜਿਹੜੇ ਡਬਲ ਸਟੈਂਡਰਡ ਨਹੀਂ ਹੋਣੇ ਚਾਹੀਦੇ। ਚੰਗੀ ਗੱਲ ਹੈ ਕਿ ਪੰਜਾਬ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈਗੀ। ਉਹਦੇ ਦੇ ਵਿੱਚ ਮਨਜ਼ੂਰੀ ਦੇ ਵਿੱਚ sadhu singh dharamsot, Bharat Bhushan Ashu, Sunder Sham Arora ਔਰ om parkash soni, ਇਹਨਾਂ ਨੂੰ ਲੈ ਕੇ ਮਨਜ਼ੂਰੀ ਦੇ ਦਿੱਤੀ ਹੈਗੀ। ਉਹ ਹੁਣ ਕੇਸ ਗਵਰਨਰ ਕੋਲ ਜਾਣਾ, ਗਵਰਨਰ ਸਾਹਿਬ ਨੇ ਦੇਖਣਾ ਕਿ ਪ੍ਰੋਸੀਕਿਊਸ਼ਨ ਦੇਣ ਵਾਸਤੇ ਆਗਿਆ ਦੇਣੀ ਕਿ ਨਹੀਂ ਦੇਣੀ, ਉਹਨਾਂ ਤੇ ਨਿਰਭਰ ਕਰਦਾ, ਕਿਉਂਕਿ ਇੱਕ ਉਹ ਵੀ ਹੈ, ਇੱਕ ਉਹਦੇ ਚੋਂ ਬੀਜੇਪੀ ਦਾ ਵੀ ਹੈ ਤੇ ਪਹਿਲਾਂ ਕਾਂਗਰਸ ਸੀ, ਸੁੰਦਰ ਸ਼ਾਮ ਅਰੋੜਾ 22 ਦੇ ਰਿਜ਼ਲਟ ਤੋਂ ਬਾਅਦ ਬੀਜੇਪੀ 'ਚ ਸ਼ਾਮਲ ਹੋ ਗਏ। ਆਪਾਂ ਮੰਨ ਕੇ ਚੰਗੀ ਗੱਲ ਹੈ, ਜਿੰਨੇ ਵੀ ਪੰਜਾਬ ਦੇ ਨਾਲ ਬੇਈਮਾਨੀ ਕੀਤੀ ਉਹਨੂੰ ਸਜ਼ਾ ਮਿਲਣੀ ਚਾਹੀਦੀ, ਕੋਈ ਵੀ ਪਾਰਟੀ ਹੋਵੇ, ਕਿਸੇ ਵੀ ਪਾਰਟੀ ਦਾ ਨੇਤਾ ਹੋਵੇ ਤੇ ਕੋਈ ਵੀ ਅਫਸਰ ਹੋਵੇ। ਹੁਣ ਸਵਾਲ ਹੈ ਕਿ ਸਰਕਾਰ ਦੀ ਨੀਅਤ ਤੇ ਆਪਾਂ ਨੂੰ ਚੰਗੀ ਲੱਗਦੀ, ਪਰ ਕੀ ਜਿਹੜੇ aam aadmi party ਦੇ ਐਮਐਲਏ ਰੰਗੇ ਹੱਥੀਂ ਫੜੇ ਗਏ ਸੀ, ਜਾਂ ਜਿਸ ਮੰਤਰੀ ਨੂੰ ਮੁੱਖ ਮੰਤਰੀ bhagwant mann ਸਾਹਿਬ ਨੇ ਆਪ ਰੰਗੇ ਹੱਥੀਂ ਫੜਿਆ ਹੋਵੇ, ਕਿ ਉਹਨਾਂ ਦੇ ਖਿਲਾਫ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਸਰਕਾਰ ਨੇ ਕਿਉਂ ਨਹੀਂ ਦਿੱਤੀ ਹੈਗੀ? ਉਹ ਹਾਈ ਕੋਰਟ ਦੇ ਵਿੱਚ ਸਬੂਤ ਕਿਉਂ ਨਹੀਂ ਪੇਸ਼ ਕੀਤੇ ਗਏ ਆਡੀਓ ਦੇ? ਜੇਲ੍ਹ ਦੇ ਵਿੱਚ ਤੇ ਐਮਐਲਏ ਵੀ ਰਹੇ ਨੇ, ਉਹ ਮੰਤਰੀ ਵੀ ਰਿਹਾ ਹੈਗਾ ਜੀ, ਉਹਨਾਂ ਦੇ ਖਿਲਾਫ ਸਰਕਾਰ ਨੇ ਕਿਉਂ ਨਹੀਂ ਮਨਜ਼ੂਰੀ ਦੇ ਰਹੀ ਹੈਗੀ? ਉਹਨਾਂ ਦੇ ਖਿਲਾਫ ਵਿਜੀਲੈਂਸ ਨੇ ਕੀ ਆਗਿਆ ਨਹੀਂ ਮੰਗੀ ਹੈਗੀ? ਸਿਰਫ ਤੇ ਸਿਰਫ ਕਾਂਗਰਸੀਆਂ ਵਾਸਤੇ ਹੀ ਆਗਿਆ ਮੰਗੀ ਸੀ ਵਿਜੀਲੈਂਸ ਵਾਲੇ, ਕਿ ਉਹਨਾਂ ਦੇ ਖਿਲਾਫ ਕੇਸ ਨਹੀਂ ਭੇਜਿਆ ਹੈਗਾ? ਜਾਂ ਜਿਹੜੇ ਅਫਸਰ ਫੜੇ ਗਏ ਨੇ ਪਿੱਛੇ ਜੇ, ਜਦੋਂ ਆਈ ਇੱਕ ਆਫੀਸਰ ਹੀ ਜਿਹੜੀ ਨੀਲਮਾ ਜਿਸ ਦਾ ਨਾਮ ਸੀ, ਉਹਨੂੰ ਸਰਕਾਰ ਨੇ ਰੂਲਾਂ ਦੇ ਅਗੇਂਸਟ ਜਾ ਕੇ ਉਹਨੂੰ ਸਕੱਤਰ ਵੀ ਬਣਾ ਦਿੱਤਾ ਹੈਗਾ। ਔਰ ਜਿਹੜੀ ਬੀਬੀ ਪਹਿਲਾਂ ਪਲਾਟ ਘਪਲਿਆਂ ਦੇ ਵਿੱਚ ਦੋਸ਼ੀ, ਅੱਜ ਕੱਲ੍ਹ ਉਹਨੂੰ ਮੰਡੀ ਬੋਰਡ ਦਾ ਸੈਕਟਰੀ ਲਾਇਆ ਹੋਇਆ, ਉਸ ਬੀਬੀ ਦੀ ਤੇ ਜਿਹੜੀ ਮਨਜ਼ੂਰੀ ਵੀ ਸਰਕਾਰ ਨੇ ਨਹੀਂ ਦਿੱਤੀ। ਤੇ ਫਿਰ ਰੂਲ ਕਿਉਂ ਜਾਗੇ? ਮਤਲਬ ਆਪੋਜੀਸ਼ਨ ਪਾਰਟੀ ਦੇ ਬੰਦੇ ਅਗਰ ਹੇਰਾਫੇਰੀ ਕੀਤੀ ਆ, ਉਹਨਾਂ ਨੂੰ ਟੰਗ ਦਿਓ। ਜੇ ਤੁਹਾਡੇ ਬੰਦੇ ਜਾਂ ਤੁਹਾਡੇ ਅਫਸਰ ਹੇਰਾਫੇਰੀ ਕਰਦੇ, ਤੁਸੀਂ ਬਚਾ ਰਹੇ ਹੋ। ਫਿਰ ਸਰਕਾਰ ਨੂੰ ਲੈ ਕੇ ਲੋਕ ਕਹਿਣਗੇ ਕਿ ਪੰਜਾਬ ਸਰਕਾਰ ਦੇ ਦੋ ਰੂਲ ਮਾਪਦੰਡ ਨੇ, ਜਾਂ ਉਹ ਕਹਿੰਦੇ ਹੁੰਦੇ ਨਾ ਕਿ ਜਿਵੇਂ ਬੀਜੇਪੀ ਚ ਕਰਦੀ ਆ ਜਾਂ ਮਾਈ ਵੇ ਜਾਂ ਹਾਈਵੇ, ਜਾਂ ਤੇ ਮੇਰੀ ਗੱਲ ਕਰੋ, ਨਹੀਂ ਤੇ ਫਿਰ ਹਾਈਵੇ ਤੇ ਰੁਲਦੇ ਰਹੋ। ਵੀ ਮੇਰੇ ਮਤਲਬ ਉਹ ਮਾਈ ਵੇ ਹਾਈਵੇ, ਮਤਲਬ ਗੱਲ 'ਚ ਸਰੋਪਾ ਪਾ ਲਓ। ਜਿਵੇਂ ਬੀਜੇਪੀ ਨੇ ਮਸ਼ੀਨ ਲਾਈ, ਜਿੰਨੇ ਇੰਡੀਆ ਦੇ ਕਰਪਟ ਮੰਤਰੀ ਮੰਤਰੀ ਬੀਜੇਪੀ 'ਚ ਸ਼ਾਮਲ ਹੋ ਗਏ, ਸਾਰਿਆਂ ਦੇ ਖੂਨ ਮਾਫ, ਸਾਤ ਖੂਨ ਮਾਫ, ਇੱਕ ਫਿਲਮ ਵੀ ਆਈ, ਜਾਂ ਸਾਰਿਆਂ ਦੇ ਜਿਹੜੇ ਦਾਗ ਬੀਜੇਪੀ ਧੋ ਦਿੰਦੀ। ਤੇ ਪੰਜਾਬ 'ਚ ਵੀ ਫਿਰ ਤੁਸੀਂ ਸਾਰੇ ਸ਼ਾਮਲ ਕਰ ਲਓ ਜਿਨ੍ਹਾਂ ਨੂੰ ਤੁਸੀਂ, ਜਿਨ੍ਹਾਂ ਦੇ ਖਿਲਾਫ ਸਭ ਤੋਂ ਵੱਧ ਰੌਲਾ ਪਾਉਂਦੇ, ਉਹ ਚੁੱਪ ਕਰਕੇ ਬੈਠ ਕੇ, ਪਰ ਫਿਰ ਕਿਉਂ ਕਾਨੂੰਨੀ ਕਾਰਵਾਈ ਦੇ ਵਿੱਚ ਭੱਜਣਾ ਗਿਆ? ਸਾਰੇ ਦੁੱਧ ਧੋਤੇ ਸ਼ਾਮਲ ਕਰ ਲਓ ਇਕੱਠੇ। ਪਰ ਫਿਰ ਤੁਹਾਡੇ ਬੰਦਿਆਂ ਨੂੰ ਲੈ ਕੇ ਵੀ ਨਾ ਸਵਾਲ ਖੜੇ ਹੋਣਗੇ ਨਾ ਵੀ ਉਹ ਜਿਹੜੇ ਦੋ ਬੰਦੇ ਨੇ ਜਿਨ੍ਹਾਂ ਨੂੰ ਤੁਸੀਂ ਰੰਗੇ ਹੱਥੀਂ ਫੜਿਆ ਸੀ, ਉਹਨਾਂ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਨਾ ਪ੍ਰੋਸੀਕਿਊਸ਼ਨ ਉਹਨਾਂ ਨੂੰ ਮਿਲੇ? ਤੇ ਕੀ ਇਸ ਤੋਂ ਹੋਰ ਵੀ ਬਹੁਤ ਸਾਰੇ ਅਫਸਰ ਨੇ, ਉਹਨਾਂ ਦੀਆਂ ਫਾਈਲਾਂ ਵੀ ਰੁਕੀਆਂ ਪਈਆਂ ਹੈਗੀਆਂ ਨੇ, ਕਿ ਜਾਂ ਹੁਣ ਸਿਰਫ ਤੇ ਸਿਰਫ ਹਰਿਆਣੇ ਦੇ ਵਿੱਚ ਵੋਟਾਂ ਨੇ ਤੇ ਤੁਸੀਂ ਉੱਥੇ ਚੋਣ ਪ੍ਰਚਾਰ ਦਾ ਹਿੱਸਾ ਬਣਾਓਗੇ ਕਿ ਦੇਖੋ ਜੀ ਪੰਜਾਬ ਦੇ ਵਿੱਚ ਅਸੀਂ ਕਰਪਸ਼ਨ ਦੇ ਮਸਲੇ ਦੇ ਵਿੱਚ ਜ਼ੀਰੋ ਟੋਲਰੈਂਸ ਆ। ਹੁਣ ਜ਼ੀਰੋ ਟੋਲਰੈਂਸ ਦੇ ਮਸਲੇ ਦੇ ਵਿੱਚ ਤੁਸੀਂ ਹਰਿਆਣੇ ਦੇ ਲੋਕਾਂ, ਕਿਉਂਕਿ ਤੁਸੀਂ ਉੱਥੇ ਕਾਂਗਰਸ ਪਾਰਟੀ ਦੇ ਨਾਲ ਚੋਣ ਨਹੀਂ ਲੜ ਰਹੇ, ਅੱਡ ਚੋਣ ਲੜ ਰਹੇ ਹੋ, ਵੀ ਕਿ ਉੱਥੇ ਕਾਂਗਰਸ ਪਾਰਟੀ ਦਾ ਨੁਕਸਾਨ ਹੋਊਗਾ, ਫਾਇਦਾ ਕਿਹਨੂੰ ਹੋਊਗਾ? ਬੀਜੇਪੀ ਨੂੰ ਜਾਂ aam aadmi party ਨੂੰ ਫਾਇਦਾ ਹੋਊਗਾ? ਉਹ ਸਿਆਸਤ ਕਰ ਰਹੇ ਹੋ। ਪਰ ਹੁਣ ਜਿਹੜਾ ਕਰਪਸ਼ਨ ਵਾਲਾ ਮਸਲਾ ਨਾ, ਕਿ ਲੋਕਾਂ ਨੂੰ ਸ਼ੁਰੂ ਸ਼ੁਰੂ ਤੋਂ ਲੱਗਦਾ ਸੀ ਕਿ aam aadmi party corruption ਤੋਂ ਦੂਰ ਰਹੇਗੀ, ਪਰ ਤੁਹਾਡੇ ਬੰਦੇ ਕਰਪਸ਼ਨ ਦੇ ਵਿੱਚ ਇਨਵੋਲਵਮੈਂਟ ਹੋ ਗਈ ਹੈ। ਤੁਹਾਡੇ ਮੁੱਖ ਮੰਤਰੀ, ਤੁਹਾਡੇ ਪਾਰਟੀ ਦੇ ਕੌਮੀ ਕਨਵੀਨਰ ਵੀ ਕਰਪਸ਼ਨ ਦੇ ਮਸਲੇ ਵਿੱਚ ਗ੍ਰਿਫਤਾਰ ਹੋਏ ਨੇ। ਹੁਣ ਜੇ ਤੁਸੀਂ ਜ਼ਮਾਨਤ ਮਿਲਦੀ ਹੋ ਤੇ ਤੁਸੀਂ ਕਹਿੰਦੇ ਜੀ ਸੱਤ ਦੀ ਜਿੱਤ ਹੋਈ ਆ, ਸੱਚ ਦੀ ਜਿੱਤ। ਕਿਵੇਂ ਯਾਰ ਸੱਚ ਦੀ ਜਿੱਤ ਹੋ ਜੂ? ਇਦਾਂ ਤੇ ਫਿਰ bharat bhushan ashu ਵੀ ਕਹਦੇ ਕਿ ਮੇਰੀ ਜਿੱਤ ਹੋ ਗਈ, ਉਹਨੂੰ ਵੀ ਜ਼ਮਾਨਤ ਮਿਲ ਗਈ ਆ। sunder sham arora ਨੂੰ ਵੀ ਕਹਦੇ ਕਿ ਮੇਰੀ ਜਿੱਤ ਹੋ ਗਈ ਆ। sadhu singh dharamsot ਵੀ ਕਹਦੇ, om parkash soni ਵੀ ਕਹਦੇ, ਉਹਨਾਂ ਨੂੰ ਵੀ ਤੇ ਕੋਰਟ ਨੇ ਜ਼ਮਾਨਤ। ਇੱਕ ਪ੍ਰੋਸੀਜਰ ਆ, ਅਦਾਲਤਾਂ ਜ਼ਮਾਨਤ ਦਿੰਦੇ। ਤੁਸੀਂ ਸਾਰੀ ਉਮਰ ਬੰਦੇ ਨੂੰ ਜੇਲ੍ਹ ਦੇ ਵਿੱਚ ਨਹੀਂ ਰੱਖ ਸਕਦੇ ਜਦ ਤੱਕ ਉਹਨੂੰ ਸਜ਼ਾ ਨਹੀਂ ਹੁੰਦੀ। ਇੱਥੇ ਤੇ ਜਿਹੜੇ ਬਲਾਤਕਾਰੀ ਹੈ ਤੇ ਕਾਤਲ, ਉਹਨਾਂ ਨੂੰ ਜ਼ਮਾਨਤਾਂ ਮਿਲ ਰਹੀਆਂ, ਫਰਲੋ ਮਿਲ ਰਹੀਆਂ, ਤੇ ਉਹ ਕਹੇ ਕਿ ਜੀ ਸੱਚ ਦੀ ਜਿੱਤ ਹੋ ਗਈ। ਸੰਜੇ ਸਿੰਘ, ਮਨੀਸ਼ ਸਿਸੋਦੀਆ ਨੂੰ ਔਰ ਕੇਜਰੀਵਾਲ ਸਾਹਿਬ ਨੂੰ ਕੱਲ ਪਰਸੋਂ ਜਦੋਂ ਵੀ ਜ਼ਮਾਨਤ ਮਿਲ ਜੂਗੀ, ਉਹ ਸੱਚ ਤੇ ਜਿੱਤ ਨਹੀਂ ਹੈਗੀ। ਸੱਚ ਤੇ ਜਿੱਤ ਇੰਡੀਆ ਉਦੋਂ ਮੰਨੂਗਾ ਜਦੋਂ ਉਹ ਬਰੀ ਹੋ ਜਾਣਗੇ। ਫਿਲਹਾਲ ਅੰਡਰ ਕਲਾਊਡ ਨੇ, ਕਾਲੇ ਬੱਦਲਾਂ ਦੇ ਹੇਠ ਨੇ, ਸ਼ੱਕ ਦੇ ਦਾਇਰੇ ਦੇ ਵਿੱਚ ਨੇ। ਇਹ ਜ਼ਮਾਨਤ ਇੱਕ ਪ੍ਰੋਸੀਜਰ ਆ, ਨਾ ਕਿ ਕਲੀਨ ਚਿੱਟ। ਤੇ ਇਸ ਕਰਕੇ ਹੁਣ aam aadmi party, ਹੁਣ ਇਸੇ ਕਰਕੇ ਉਹ ਕਹਿੰਦੇ ਨਹੀਂ ਵੀ ਅਸੀਂ ਕੱਟੜ ਇਮਾਨਦਾਰ, ਕਿਉਂਕਿ ਤੁਹਾਡੀ ਕੱਟੜ ਇਮਾਨਦਾਰੀ ਸਾਰੀ ਦੁਨੀਆ ਨੂੰ ਪਤਾ ਲੱਗ ਗਈ ਹੈਗੀ ਆ। ਤੁਸੀਂ ਜਿੰਨਾ ਮਰਜ਼ੀ ਵਾਹ ਵਾਸਤਾ ਪਾਓ, ਤੁਸੀਂ ਪੰਜਾਬ 'ਚ ਇਹ ਕਿਹਾ ਸੀ ਕਿ ਮੈਨੂੰ ਵੋਟ ਪਾਓਗੇ ਤੇ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਰਵਾਂਗਾ। ਤੁਹਾਡੀ ਪੰਜਾਬ ਦੇ ਲੋਕਾਂ ਨੇ ਅਪੀਲ ਛੱਡੋ, ਪੰਜਾਬ ਤੇ ਤੁਹਾਡੇ ਵਾਸਤੇ ਬੇਗਾਨਾ ਜਾਂ ਪੰਜਾਬ ਤੁਹਾਡੇ ਵਾਸਤੇ ਇੱਕ ਖਜ਼ਾਨਾ, ਪਰ ਦਿੱਲੀ ਦੇ ਲੋਕ ਤਾਂ ਤੁਹਾਡੇ ਆਪਣੇ, ਜਿਨ੍ਹਾਂ ਨੇ ਤੁਹਾਨੂੰ ਤਿੰਨ ਵਾਰ ਉੱਥੇ ਤੁਹਾਡੀ ਸਰਕਾਰ ਬਣਾਤੀ, ਉਹਨਾਂ ਨੇ ਲੋਕ ਸਭਾ 'ਚ ਫਿਰ ਤੁਹਾਡੀ ਫੱਟੀ ਪੋਚਤੀ, ਤੁਹਾਡੀਆਂ ਜ਼ੀਰੋ ਆਈ, ਤੁਹਾਡੀ ਜ਼ਮਾਨਤਾਂ ਜ਼ਬਤ ਹੋ ਗਈਆਂ, ਕਿਉਂਕਿ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਨਹੀਂ ਕੀਤਾ। ਵਿਸ਼ਵਾਸ ਤੁਸੀਂ ਤਾਂ ਤੁਹਾਡੇ ਤੇ ਲੋਕ ਕਰਦੇ ਕਿ ਵਾਕਈ ਜੀ ਇਹ ਖਰੇ ਬੰਦੇ ਨੇ, ਇਹ ਰਾਜਾ ਹਰੀਸ਼ ਚੰਦਰ ਦੀ ਔਲਾਦ ਆ। ਪਰ ਕਲਯੁੱਗ ਦੇ ਵਿੱਚ ਕੌਣ ਰਾਜਾ ਹਰੀਸ਼ ਚੰਦਰ ਹੈਗੇ? ਤੇ ਜਿਸ ਸਥਿਤੀ ਦੇ ਵਿੱਚ ਆਹ ਜਿਹੜੇ ਚਾਰ ਮੰਤਰੀਆਂ ਦੇ ਖਿਲਾਫ ਕਾਰਵਾਈ ਚੰਗੀ ਆ, ਕਿ ਤੁਸੀਂ ਮਨਜ਼ੂਰੀ ਦੇ ਦਿੱਤੀ ਹੈਗੀ ਆ, ਕਿਉਂਕਿ ਹਰਿਆਣੇ ਦੇ ਵਿੱਚ ਵਿਧਾਨ ਸਭਾ ਵੋਟਾਂ ਵਾ ਤੇ ਉੱਥੇ ਜਾ ਕੇ ਤੁਹਾਨੂੰ ਪ੍ਰਚਾਰ ਕਰਨ ਦਾ ਚੰਗਾ ਇੱਕ ਟੌਪਿਕ ਮਿਲ ਗਿਆ, ਵਿਸ਼ਾ ਮਿਲ ਗਿਆ। ਪਰ ਦੂਜੇ ਪਾਸੇ ਚੰਗਾ ਹੁੰਦਾ ਕਿ ਜਿਹੜੇ ਮੰਤਰੀ ਤੁਸੀਂ ਫੜੇ ਹੋ ਉਹਨਾਂ ਦੇ ਖਿਲਾਫ ਵੀ ਅਗਰ ਮਨਜ਼ੂਰੀ ਦੇ ਦਿੰਦੇ ਹੈ ਤੇ ਫਿਰ ਲੋਕਾਂ ਨੇ ਕਹਿਣਾ ਆਹ ਕਮਾਲ ਆ ਕਿ ਪੰਜਾਬ ਸਰਕਾਰ ਵਾਸਤੇ ਕਾਨੂੰਨ ਸਾਰਿਆਂ ਵਾਸਤੇ ਇੱਕ ਬਰਾਬਰ ਆ। ਪਰ ਉਹ ਬੰਦੇ ਤੁਹਾਡੀਆਂ ਸਟੇਜਾਂ ਤੇ ਬੈਠਦੇ ਨੇ, ਉਹ ਬੰਦੇ ਤੁਹਾਡੇ ਸਟਾਰ ਪ੍ਰਚਾਰਕ ਨੇ, ਤੇ ਲੋੜ ਪੈਣ ਤੇ ਤੁਸੀਂ ਉੱਥੇ ਫਿਰ ਜੋ ਪ੍ਰਚਾਰ ਕਰਨਾ ਹੁੰਦਾ ਵਾ, ਜਦੋਂ ਭਾਸ਼ਣ ਦੇਣਾ ਹੁੰਦਾ ਕਰਪਸ਼ਨ ਤੇ, ਤੇ ਪੁਲਿਸ ਵਾਲਿਆਂ ਨੂੰ ਕਹਿ ਕੇ ਰਾਹ ਵੀ ਰੋਕ ਦਿੰਦੇ ਕਿ ਫਲਾਣੇ ਮੰਤਰੀ ਜਾਂ ਐਮਐਲਏ ਨੂੰ ਨਾ ਚੜ੍ਹਨ ਦਿਓ। ਲੋਕ ਇਹ ਜਿਹੜੇ ਨਾ ਹੁਣ ਤੁਹਾਡੇ ਚਿਹਰੇ ਪੜ੍ਹ ਚੁੱਕੇ ਨੇ, ਤੁਹਾਡੀ ਨੀਤੀ ਬਾਰੇ ਵੀ ਲੋਕੀ ਜਾਣ ਚੁੱਕੇ ਨੇ ਤੇ ਤੁਹਾਡੀ ਨੀਅਤ ਬਾਰੇ ਵੀ ਲੋਕ ਜਾਣ ਚੁੱਕੇ ਨੇ।
ਜੀ।